ਜਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ ਬਿਜਲੀ ਜਿਹੜੀ ਹੈ ਕੱਟੀ ਗਈ ਹੈ PRABH AASRA ਦੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਇਸ ਤਰ੍ਹਾਂ ਦੇਖਦਾ ਵੀ ਜਿਵੇਂ ਅਸੀਂ ਇਨਸਾਨਾਂ ਦੀ ਦੁਨੀਆ ਤੋਂ ਦੂਰ ਚਲੇ ਗਏ ਹਾਂ। ਮੈਂ ਆਇਆ ਸੀ 15 ਕੁ ਦਿਨ ਪਹਿਲਾਂ, ਐਵੇਂ ਵਿੱਚ ਬੱਚਿਆਂ ਨੂੰ ਚਿਪਸ ਦੇਣ ਟਾਈਪ ਐ ਸੋਚ ਕੇ, ਹਨਾ, ਤੇ ਮੈਂ ਆਇਆ, ਮੈਨੂੰ ਸਾਰੀ ਰਾਤ ਸੁੱਤਾ ਨਹੀਂ ਉਦੋਂ। ਕੁਝ ਬੱਚੀਆਂ ਮੈਂਟਲੀ ਇਲ ਰੋ ਰਹੀਆਂ ਸੀ ਕਿ ਅੰਕਲ, ਸਾਨੂੰ ਸਾਡੇ ਘਰ ਛੱਡ ਦਿਓ। ਇਹਨਾਂ ਦੀ ਬਿਜਲੀ ਚੱਲ ਜੇ ਵੀ ਗਰਮੀ, ਅੱਤ ਦੀ ਗਰਮੀ 'ਚ ਇਹ ਕਰਨਗੇ ਕੀ, ਕਿੱਦਾਂ ਰਹਿਣਗੇ? ਅਸੀਂ ਤਾਂ ਏਸੀ ਔਨ ਕਰ ਲੈਂਦੇ ਹਾਂ ਮਿੰਟ 'ਚ। ਜਿਹੜਾ ਇਹਨਾਂ ਦੇ ਸੋਲਰ ਲੱਗੇ ਹੋਏ ਨੇ ਉੱਪਰ, ਉਹਦੀ ਬਿਜਲੀ ਜਾ ਰਹੀ ਹੈ ਸਰਕਾਰ ਨੂੰ। 93 ਲੱਖ ਵੀ ਅੱਛਾ ਕਿਵੇਂ ਬਣਿਆ ਹੈ? ਇਹਨਾਂ ਦਾ ਲੋਕਡਾਊਨ 'ਚ ਬਿੱਲ ਬੁੱਲ ਜ਼ਿਆਦਾ ਆ ਗਿਆ ਤੇ ਇਹਨਾਂ ਨੇ ਅਪਲਾਈ ਕੀਤਾ, ਬਿੱਲ ਜਿਹੜਾ ਗਲਤ ਹੈ ਉਹ ਸਹੀ ਕਰੋ। ਉਹ ਸਹੀ ਤਾਂ ਕੀ ਕਰਨਾ ਸੀ, ਜੁਰਮਾਨੇ ਪਾ ਪਾ ਕੇ ਉਹਨੂੰ 93 ਲੱਖ ਕਰਤਾ ਬਿਜਲੀ ਬੋਰਡ ਨੇ। ਸਿਵਲ ਹਸਪਤਾਲ ਹੱਥ ਖੜੇ ਕਰਨਾ, ਸਾਡੇ ਕੋਲ ਫੈਸਿਲਿਟੀ ਨਹੀਂ, ਅਸੀਂ ਮੈਂਟਲ ਲੋਕਾਂ ਨੂੰ ਰੱਖ ਨਹੀਂ ਸਕਦੇ। ਇਹਨਾਂ ਦਾ ਸਾਲਾਨਾ ਕੁਝ ਬਜਟ ਹੋਣਾ ਚਾਹੀਦਾ। ਜਿਹੜੇ ਮੈਂਟਲੀ ਇਲ ਲੋਕ ਨੇ ਉਹਨਾਂ ਨੂੰ ਕੌਣ ਸੰਭਾਲੂਗਾ? ਉਹ ਵੀ ਤਾਂ ਨਾਗਰਿਕ ਨੇ।
ਜੀ, PRABH AASRA ਦੇ ਵਿੱਚ ਆ ਕੇ ਅੱਛੇ ਅੱਛਿਆਂ ਦਾ ਦਿਲ ਪਸੀਜ ਜਾਂਦਾ ਜਦੋਂ ਬੱਚਿਆਂ ਨੂੰ ਮਿਲਦੇ ਨੇ, ਬੱਚਿਆਂ ਨੂੰ ਦੇਖਦੇ ਨੇ। ਕੀ ਕਾਰਨ ਮੰਨਦੇ ਹੋ ਕਿ ਸਰਕਾਰ ਜਿਹੜਾ ਹੈ ਉਹ ਬਿੱਲ ਨਹੀਂ ਮਾਫ ਕਰਦੀ ਪਈ ਇਹਨਾਂ ਦਾ, ਜਾਂ ਉਹਨਾਂ ਦਾ ਦਿਲ ਨਹੀਂ ਪਸੀਜ ਰਿਹਾ?
ਮੈਨੂੰ ਤਾਂ ਇਹ ਲੱਗਦਾ ਇੱਥੇ ਵੋਟਾਂ ਨਹੀਂ ਹੈਗੀਆਂ। ਜੇ ਇਹਨਾਂ ਦੀਆਂ ਵੀ ਵੋਟਾਂ ਹੁੰਦੀਆਂ 10-20 ਹਜ਼ਾਰ, ਤੇ ਜਿਹੜਾ ਲੋਕਲ ਵਿਧਾਇਕ ਉਹਨੂੰ ਪਤਾ ਹੁੰਦਾ ਵੀ ਇੱਥੋਂ ਮੈਨੂੰ 20,000 ਵੋਟ ਪਾਉਣੀ ਹੈ, ਸ਼ਾਇਦ ਬਿਜਲੀ ਨਾ ਕੱਟ ਹੁੰਦੀ। ਉੱਥੇ ਝੁੱਗੀਆਂ ਝੋਪੜੀਆਂ ਬਣੀਆਂ ਨੇ, ਉਹਨਾਂ ਨੇ ਲਾਲਾ ਏਅਰਪੋਰਟ ਤੇ ਝੁੱਗੀਆਂ ਝੋਪੜੀਆਂ ਬਣੀਆਂ ਨੇ, ਜਿਹੜੇ ਪ੍ਰਵਾਸੀ ਆਏ ਨੇ, ਸਿੱਧੀਆਂ ਤਾਰਾਂ ਸਿੱਟੀਆਂ ਨੇ ਉਹਨਾਂ ਨੇ, ਉਹ ਕਦੇ ਨਹੀਂ ਕੱਟੇ ਜਾਂਦੀਆਂ ਕਿਉਂਕਿ ਉਹ ਵੋਟ ਬੈਂਕ ਹੈ। ਮੈਂ ਇਹਦਾ ਬਲੇਮ ਸੀਐਮ ਤੱਕ ਨਹੀਂ ਲਾਉਂਦਾ ਹੈਗਾ। ਮੈਂ ਨਹੀਂ ਕਹਿੰਦਾ ਭਗਵੰਤ ਮਾਨ, ਜਿਹੜੇ ਸ਼੍ਰੀ ਭਗਵੰਤ ਮਾਨ ਨੇ, ਕਿਉਂਕਿ ਮੈਨੂੰ ਲੱਗਦਾ ਕਲਾਕਾਰ ਇੱਕ ਇਮੋਸ਼ਨਲ ਆਦਮੀ ਹੁੰਦਾ, ਠੀਕ ਹੈ। ਬਾਕੀ ਦੇਖੋ ਜੀ, ਪੋਲੀਟਿਕਸ ਦਾ ਉਹ ਕੁਰਸੀ ਆ ਵੀ ਉੱਥੇ ਤਾਂ ਵੱਡੇ ਵੱਡਿਆਂ ਦੇ ਇਮੋਸ਼ਨ ਖਤਮ ਹੋ ਜਾਂਦੇ।
ਇੱਥੋਂ ਮੰਤਰੀ ਹੈ ਜੀ ਅਨਮੋਲ ਗਗਨ ਮਾਨ।
ਹਾਂ, ਤਾਂ ਫਿਰ ਇਹ ਅਨਮੋਲ ਗਗਨ ਮਾਨ ਜੀ ਦਾ ਫਰਜ਼ ਬਣਦਾ ਸੀ, ਉਹ ਤਾਂ ਮੇਰੇ ਖਿਆਲ ਨਾਲ ਹੀ ਰਹਿੰਦੇ ਨੇ ਨਾ 2-3 ਕਿਲੋਮੀਟਰ ਤੇ, ਉਹਨਾਂ ਦਾ ਫਰਜ਼ ਬਣਦਾ ਵੀ ਆ ਕੇ ਇੱਥੇ ਦੇਖਣ। ਸਾਰੀਆਂ ਚੀਜ਼ਾਂ ਹਟਾ ਦਿਓ, ਵੋਟਾਂ ਹਟਾ ਦਿਓ, ਫਾਇਦੇ ਹਟਾ ਦਿਓ, ਲੋੜਾਂ ਹਟਾ ਦਿਓ, ਹੱਕ ਹਟਾ ਦਿਓ, ਇੱਕ ਇਨਸਾਨੀਅਤ ਦੇ ਨਾਤੇ ਇਸ ਚੀਜ਼ ਨੂੰ ਸਪੋਰਟ ਕਰੋ। ਆਪਾਂ ਹਰ ਬੰਦੂਕ ਐਕਟਰਾਂ ਨੂੰ ਘੁੰਮ ਜਾਂਦੀ ਹੈ, ਐਕਟਰ ਆਪਣਾ ਐਂਟਰਟੇਨਮੈਂਟ ਕਰਦਾ, ਉਹਦੀ ਦੁਕਾਨ ਚੱਲਦੀ ਆ। ਇੱਥੇ 50 ਸ਼ੋਰੂਮ ਨੇ, ਉਹਨਾਂ ਦੀ ਵੀ ਦੁਕਾਨਾਂ ਚੱਲਦੀਆਂ ਨੇ, ਠੀਕ ਹੈ। ਸਾਰਿਆਂ ਦੇ ਫਰਜ਼ ਬਣਦਾ, ਇਕੱਲੇ ਐਕਟਰਾਂ ਦਾ ਨਹੀਂ ਬਣਦਾ ਹੁੰਦਾ।
ਬੇਸਹਾਰਿਆਂ ਦਾ ਜਿਹੜਾ ਸਹਾਰਾ ਬਣੇ ਨੇ, PRABH AASRA ਦੀ ਬਿਜਲੀ ਕੱਟ ਦਿੱਤੀ ਗਈ ਹੈ ਤੇ ਇਸ ਦਾ ਬਕਾਇਆ ਜਿਹੜਾ ਬਿੱਲ ਹੈ ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਹਾਲਾਂਕਿ ਇਸ ਤੋਂ ਪਹਿਲਾਂ PRABH AASRA ਦੇ ਨਾਲ ਕਈ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਮਰਥਨ ਦੇ ਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਉਸ ਦੇ ਬਾਵਜੂਦ ਜਿਹੜਾ ਉਹਨਾਂ ਦੀ ਬਿਜਲੀ ਹੈ ਉਹ ਬਹਾਲ ਨਹੀਂ ਕੀਤੀ ਗਈ। ਤੇ ਹੁਣ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਬਾਲੀਵੁੱਡ ਅਤੇ ਬਾਲੀਵੁੱਡ ਦੇ ਸਟਾਰਸ ਵੱਲੋਂ ਵੀ ਇਸ ਦਾ ਸਮਰਥਨ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੇ ਲਈ ਯਤਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਰੱਬੀ ਕੰਦੋਲਾ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਵੀ ਅੱਜ PRABH AASRA ਦੇ ਵਿੱਚ ਇਹਨਾਂ ਮਾਸੂਮ ਔਰ ਮੈਂਟਲੀ ਇਲ ਜਿਹੜੇ ਬੱਚੇ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਪਹੁੰਚੇ ਨੇ ਅਤੇ ਸਰਕਾਰ ਕੋਲੋਂ ਇਹ ਮੰਗ ਜਿਹੜੀ ਹੈ ਉਹ ਕਰਦੇ ਪਏ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ ਜੀ Daily India News.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਵਾਲਿਓ, ਕਿਵੇਂ ਹੋ ਤੁਸੀਂ?
ਕੰਦੋਲਾ ਜੀ, ਪਹਿਲਾਂ ਤਾਂ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ ਬਿਜਲੀ ਜਿਹੜੀ ਹੈ ਕੱਟੀ ਗਈ ਹੈ PRABH AASRA ਦੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਇਸ ਤਰ੍ਹਾਂ ਦੇਖਦਾ ਵੀ ਜਿਵੇਂ ਅਸੀਂ ਇਨਸਾਨਾਂ ਦੀ ਦੁਨੀਆ ਤੋਂ ਦੂਰ ਚਲੇ ਗਏ ਹਾਂ। ਮੈਂ ਆਇਆ ਸੀ 15 ਕੁ ਦਿਨ ਪਹਿਲਾਂ, ਐਵੇਂ ਵਿੱਚ ਬੱਚਿਆਂ ਨੂੰ ਚਿਪਸ ਦੇਣ ਟਾਈਪ ਐ ਸੋਚ ਕੇ, ਹਨਾ। ਤੇ ਮੈਂ ਆਇਆ, ਮੈਨੂੰ ਸਾਰੀ ਰਾਤ ਸੁੱਤਾ ਨਹੀਂ ਉੱਦਣ। ਮੇਰੇ ਦਿਮਾਗ 'ਚੋਂ ਚਿਹਰੇ ਘੁੰਮਦੇ ਰਹੇ ਜਿਨ੍ਹਾਂ ਨੂੰ ਮੈਂ ਮਿਲਿਆ। ਉਹ ਕੁਝ ਬੱਚੀਆਂ ਮੈਂਟਲੀ ਇਲ ਰੋ ਰਹੀਆਂ ਸੀ ਕਿ ਅੰਕਲ, ਸਾਨੂੰ ਸਾਡੇ ਘਰ ਛੱਡ ਦਿਓ, ਹਨਾ। ਅਪਾਹਜ ਬੱਚੇ ਵੀਲ ਚੇਅਰਾਂ ਤੇ, ਠੀਕ ਹੈ। ਇੱਕ ਬੜਾ ਮਾਸੂਮ ਜਿਹਾ 14 ਕੁ ਸਾਲ ਦਾ ਬੱਚਾ, ਉਹ ਮੈਨੂੰ ਕਹਿੰਦਾ, ਅੰਕਲ, ਮੈਨੂੰ ਗਾਣਾ ਸੁਣਾਓ। ਉਹਨੇ ਗਾਣਾ ਸੁਣਿਆ, ਉਹ ਸਾਕੀ ਸਾਕੀ ਰੇ, ਹਨਾ। ਮੈਨੂੰ ਲੱਗਿਆ ਇਹਨਾਂ ਦੇ ਵੀ ਤਾਂ ਅਰਮਾਨ ਨੇ, ਹਨਾ, ਆਹ ਗਾਣਾ ਸੁਣਾ ਦਿਓ, ਇਹਨੂੰ ਪਤਾ ਹੈ ਗਾਣਿਆਂ ਦਾ। ਫਿਰ ਮੈਂ ਮਤਲਬ ਫਿਰ ਉਹ ਸਡਨਲੀ ਚੀਜ਼ਾਂ ਦਿਮਾਗ 'ਚ ਘੁੰਮੀ ਜਾਂਦੀਆਂ ਸੀ, ਮੈਨੂੰ ਸਮਝ ਨਹੀਂ ਸੀ ਆ ਰਿਹਾ ਵੀ ਕੀ ਕਰਾਂ। ਫਿਰ ਮੈਂ ਬਾਇਆ ਬਾਇਆ ਬਿਜਲੀ ਬੋਰਡ ਦੇ ਜਿਹੜੇ ETO ਨੇ, ਉਹਨਾਂ ਤੱਕ ਸੁਨੇਹੇ ਭੇਜਣੇ ਸ਼ੁਰੂ ਕੀਤੇ, ਜਿਹੜੇ ਮੇਰੇ ਕਨੈਕਸ਼ਨ ਨੇ ਉਹਨਾਂ ਥਰੂ, ਵੀ ਸ਼ਾਇਦ ਇੱਦਾਂ ਹੀ ਬੈਠੇ ਬੈਠੇ ਮਸਲਾ ਸੌਰਟ ਆਊਟ ਹੋ ਜਾਏ ਔਰ ਇਹਨਾਂ ਦੀ ਬਿਜਲੀ ਚੱਲ ਜੇ। ਵੀ ਗਰਮੀ, ਅੱਤ ਦੀ ਗਰਮੀ 'ਚ ਇਹ ਕਰਨਗੇ ਕੀ, ਕਿੱਦਾਂ ਰਹਿਣਗੇ? ਅਸੀਂ ਤਾਂ ਏਸੀ ਔਨ ਕਰ ਲੈਂਦੇ ਹਾਂ ਮਿੰਟ 'ਚ। ਤੇ ਫਿਰ ਮੈਨੂੰ ਉੱਥੋਂ ਨੈਗੇਟਿਵ ਰਿਸਪੌਂਸ ਆਇਆ ਵੀ ਉਹਨਾਂ ਕੋਲ ਸ਼ਾਇਦ ਬਿਜ਼ੀ ਨੇ, ਟਾਈਮ ਨਹੀਂ ਮਿਲਿਆ। ਇਹ ਚੀਜ਼ਾਂ ਹੁੰਦੀਆਂ ਰਹੀਆਂ ਤੇ ਮੈਨੂੰ ਤਾਂ ਸਮਝ ਹੀ ਨਹੀਂ ਆਇਆ ਕੀ ਕਰੀਏ। ਮੈਂ ਜਿੰਨੀ ਥੋੜ੍ਹੀ ਬਹੁਤੀ ਵਾਹ ਲਾਈ ਹੈ, ਪਰ ਕੋਈ ਸੁਣਵਾਈ ਤਾਂ ਹੋਈ ਨਹੀਂ। ਫਿਰ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜਾ ਇਹਨਾਂ ਦੇ ਸੋਲਰ ਲੱਗੇ ਹੋਏ ਨੇ ਉੱਪਰ, ਉਹਦੀ ਬਿਜਲੀ ਜਾ ਰਹੀ ਹੈ ਸਰਕਾਰ ਨੂੰ। ਮੈਂ ਕਿਹਾ 70-80 ਸੋਲਰ ਨੇ, ਜਿਹਦੀ ਬਿਜਲੀ ਜਾ ਰਹੀ ਹੈ, ਉਹ ਬਿਜਲੀ ਸ਼ਾਇਦ ਬਿੱਲ ਚੋਂ ਡਿਡਕਟ ਕੱਟੀ ਜਾਂਦੇ ਨੇ। ਆਪਾਂ ਨੂੰ ਸੋਲਰ ਨੇ, ਆਪਾਂ ਨੂੰ ਹੁੰਦਾ ਵੀ ਸਰਕਾਰ ਕਹਿੰਦੀ ਤੁਸੀਂ ਸੋਲਰ ਲਾਓ, ਬਿਜਲੀ ਦਿਓ, ਅਸੀਂ ਤੁਹਾਨੂੰ ਬਿਜਲੀ ਦਿੰਦੇ ਹਾਂ, ਬਿੱਲ 'ਚ ਐਡਜਸਟ ਕਰ ਲਾਂਗੇ। ਉਹ ਜਾਂ ਤਾਂ ਹੁਣ ਉਹ 93 ਲੱਖ ਵੀ ਅੱਛਾ ਕਿਵੇਂ ਬਣਿਆ ਹੈ? ਇਹਨਾਂ ਦਾ ਲੋਕਡਾਊਨ 'ਚ ਬਿੱਲ ਬੁੱਲ ਜ਼ਿਆਦਾ ਆ ਗਿਆ ਤੇ ਇਹਨਾਂ ਨੇ ਅਪਲਾਈ ਕੀਤਾ, ਬਿੱਲ ਜਿਹੜਾ ਗਲਤ ਹੈ ਉਹ ਸਹੀ ਕਰੋ। ਉਹ ਸਹੀ ਤਾਂ ਕੀ ਕਰਨਾ ਸੀ, ਜੁਰਮਾਨੇ ਪਾ ਪਾ ਕੇ ਉਹਨੂੰ 93 ਲੱਖ ਕਰਤਾ ਬਿਜਲੀ ਬੋਰਡ ਨੇ। ਤੇ ਹੁਣ ਇਹ ਦੱਸੋ ਵੀ ਜਿਹੜਾ ਇਹ ਫਰਜ਼ ਹੈ ਸਰਕਾਰ ਦਾ ਹੈ, ਸਿਵਲ ਹਸਪਤਾਲ ਹੱਥ ਖੜੇ ਕਰ ਦਿੰਦਾ, ਸਾਡੇ ਕੋਲ ਫੈਸਿਲਿਟੀ ਨਹੀਂ, ਅਸੀਂ ਮੈਂਟਲ ਲੋਕਾਂ ਨੂੰ ਰੱਖ ਨਹੀਂ ਸਕਦੇ। ਉਹ ਹੱਥ ਖੜੇ ਕਰ ਦਿੰਦਾ ਹੈ। ਪੁਲਿਸ ਕੀ ਕਰਦੀ ਹੈ? ਚੱਕਦੀ ਇੱਥੇ ਲਿਆ ਦਿੰਦੀ ਹੈ। ਇਹ ਕਿੱਦਾਂ ਉਹਨਾਂ ਨੂੰ ਸਾਂਭਣਗੇ? ਇਹ ਕਿਵੇਂ ਸਾਂਭ ਸੰਭਾਲ ਕਰਨਗੇ? ਅਗਰ ਸਰਕਾਰ ਨੂੰ ਬਜਾਏ ਇਹਦੇ, ਇਹਨੂੰ ਤਾਂ ਫੰਡ ਦੇਣਾ ਚਾਹੀਦਾ ਸਰਕਾਰ ਨੂੰ ਉਲਟਾ। ਬਿਜਲੀ ਮਾਫ ਹੋਣੀ ਚਾਹੀਦੀ ਹੈ, ਡਾਕਟਰ ਦੇਣੇ ਚਾਹੀਦੇ, ਫੰਡ ਦੇਣਾ ਚਾਹੀਦਾ, ਨਰਸਾਂ ਦੇਣੀ ਚਾਹੀਦੀਆਂ, ਸਰਕਾਰ ਦਾ ਫਰਜ਼ ਹੈ। ਇਹ ਕੋਈ ਅਹਿਸਾਨ ਥੋੜ੍ਹੀ ਨਾ ਕਰ ਰਹੀ ਹੈ ਕਿਸੇ ਤੇ, ਉਹਦਾ ਫਰਜ਼ ਬਣਦਾ। ਪਰ ਸਰਕਾਰ ਫਿਰ ਉਹੀ ਐਂਡ ਤੇ ਆ ਜਾਂਦਾ ਵੀ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਵਾਅਦੇ ਚੱਲਦੇ ਰਹਿੰਦੇ ਨੇ, ਪਰ ਫਰਜ਼ ਤਾਂ ਕੋਈ ਨਹੀਂ ਨਿਭਾਉਂਦਾ ਯਾਰ।
ਸਵਾਲ ਇੱਥੇ ਹੀ ਖੜਾ ਹੁੰਦਾ, 93 ਲੱਖ ਆਊਗਾ ਕਿੱਥੋਂ? ਇਹ ਸੰਸਥਾ ਦਾ ਜਿਹੜਾ ਸਮਾਜ ਸੇਵੀਆਂ ਦੇ ਫੰਡ ਆਉਂਦੇ ਨੇ, ਉੱਥੋਂ ਚੱਲਦੀ ਪਈ ਹੈ।
ਇਹੀ ਗੱਲ ਤਾਂ ਸਰਕਾਰ ਨੂੰ ਸੋਚਣੀ ਚਾਹੀਦੀ। ਮੈਂ ਤਾਂ ਉਹੀ ਕਹਿ ਰਿਹਾ, ਸਰਕਾਰ ਨੂੰ ਉਲਟਾ ਇਹਨਾਂ ਨੂੰ ਫੰਡ ਦੇਣਾ ਚਾਹੀਦਾ ਹੈ, ਇਹਨਾਂ ਦਾ ਸਾਲਾਨਾ ਕੁਝ ਬਜਟ ਹੋਣਾ ਚਾਹੀਦਾ। ਜਿਹੜੇ ਮੈਂਟਲੀ ਇਲ ਲੋਕ ਨੇ ਉਹਨਾਂ ਨੂੰ ਕੌਣ ਸੰਭਾਲੂਗਾ? ਉਹ ਵੀ ਤਾਂ ਨਾਗਰਿਕ ਨੇ।
ਰਵੀ ਜੀ, PRABH AASRA ਦੇ ਵਿੱਚ ਆ ਕੇ ਅੱਛੇ ਅੱਛਿਆਂ ਦਾ ਦਿਲ ਪਸੀਜ ਜਾਂਦਾ ਜਦੋਂ ਬੱਚਿਆਂ ਨੂੰ ਮਿਲਦੇ ਨੇ, ਬੱਚਿਆਂ ਨੂੰ ਦੇਖਦੇ ਨੇ। ਕੀ ਕਾਰਨ ਮੰਨਦੇ ਹੋ ਕਿ ਸਰਕਾਰ ਜਿਹੜਾ ਹੈ ਉਹ ਬਿੱਲ ਨਹੀਂ ਮਾਫ ਕਰਦੀ ਪਈ ਇਹਨਾਂ ਦਾ, ਜਾਂ ਉਹਨਾਂ ਦਾ ਦਿਲ ਨਹੀਂ ਪਸੀਜ ਰਿਹਾ?
ਮੈਨੂੰ ਤਾਂ ਇਹ ਲੱਗਦਾ ਇੱਥੇ ਵੋਟਾਂ ਨਹੀਂ ਹੈਗੀਆਂ। ਜੇ ਇਹਨਾਂ ਦੀਆਂ ਵੀ ਵੋਟਾਂ ਹੁੰਦੀਆਂ 10-20 ਹਜ਼ਾਰ, ਤੇ ਜਿਹੜਾ ਲੋਕਲ ਵਿਧਾਇਕ ਉਹਨੂੰ ਪਤਾ ਹੁੰਦਾ ਵੀ ਇੱਥੋਂ ਮੈਨੂੰ 20,000 ਵੋਟ ਪਾਉਣੀ ਹੈ, ਸ਼ਾਇਦ ਬਿਜਲੀ ਨਾ ਕੱਟ ਹੁੰਦੀ। ਉੱਥੇ ਝੁੱਗੀਆਂ ਝੋਪੜੀਆਂ ਬਣੀਆਂ ਨੇ, ਉਹਨਾਂ ਨੇ ਲਾਲ ਏਅਰਪੋਰਟ ਤੇ ਝੁੱਗੀਆਂ ਝੋਪੜੀਆਂ ਬਣੀਆਂ ਨੇ, ਜਿਹੜੇ ਪ੍ਰਵਾਸੀ ਆਏ ਨੇ, ਸਿੱਧੀਆਂ ਤਾਰਾਂ ਸਿੱਟੀਆਂ ਨੇ ਉਹਨਾਂ ਨੇ, ਉਹ ਕਦੇ ਨਹੀਂ ਕੱਟੇ ਜਾਂਦੀਆਂ ਕਿਉਂਕਿ ਉਹ ਵੋਟ ਬੈਂਕ ਹੈ। ਸਰਕਾਰ ਜਿਹੜੀ ਬਸ ਇੱਕੋ ਚੀਜ਼ ਸੋਚਦੀ ਹੈ ਵੀ ਮੈਂ ਪਾਵਰ 'ਚ ਕਿਵੇਂ ਰਵਾਂ, ਜਿੱਥੇ ਫਾਇਦਾ ਉੱਥੇ ਕੰਮ ਕਰਦੀ, ਇੱਥੇ ਫਾਇਦਾ ਨਹੀਂ ਕਰਦਾ। ਮੈਨੂੰ ਤਾਂ ਇਹੀ ਲੱਗਦਾ ਹੈ। ਹੁਣ ਤਾਂ ਉਮੀਦਾਂ ਵੀ ਖਤਮ ਹੀ ਨੇ। ਇੱਕ ਵੇਲੇ ਲੱਗਦਾ ਸੀ ਵੀ ਸ਼ਾਇਦ ਹੁਣ ਕੁਝ ਵਧੀਆ ਹੋਊਗਾ, ਪਰ ਕੁਝ ਦਿਖਦਾ ਨਹੀਂ ਰਿਹਾ। ਬਾਕੀ ਜੋ ਮਹਾਰਾਜ ਨੂੰ ਪਤਾ ਹੋਊਗਾ ਕੀ ਹੋਊਗਾ ਹੁਣ।
ਮੁੱਖ ਮੰਤਰੀ ਭਗਵੰਤ ਮਾਨ ਖੁਦ ਜਿਹੜਾ ਬਾਲੀਵੁੱਡ ਦੇ ਵਿੱਚ ਕਈ ਫਿਲਮਾਂ ਦੇ ਵਿੱਚ ਐਕਟ ਕਰ ਚੁੱਕੇ ਨੇ ਤੇ ਉਸ ਦੇ ਨਾਲ ਨਾਲ ਉਹ ਕਈ ਤਰ੍ਹਾਂ ਦੀ ਇਮੋਸ਼ਨਲਸ ਜਦੋਂ ਹੁੰਦੇ ਨੇ ਉਸ ਤਰੀਕੇ ਦੀ ਜਿਹੜਾ ਹੈ ਉਹਨਾਂ ਦਾ ਚਿਹਰਾ ਵੀ ਨਜ਼ਰ ਆਉਂਦਾ ਹੈ ਕਈ ਪਲੇਟਫਾਰਮਸ ਦੇ ਉੱਤੇ। ਤੇ ਕੀ ਕਾਰਨ ਮੰਨਦੇ ਹੋ ਕਿ ਉਹਨਾਂ ਤੱਕ ਇਹ ਗੱਲ ਨਹੀਂ ਪਹੁੰਚ ਪਾ ਰਹੀ, ਜਾਂ ਉਹਦੇ ਤੇ ਕੋਈ ਐਕਸ਼ਨ ਨਹੀਂ ਲੈ ਪਾ ਰਹੇ, ਜਾਂ ਉਹ ਇਹ ਸਭ ਜਿਹੜਾ ਬਿੱਲ ਹੈ ਮਾਫ ਕਰਨ ਦੇ ਵਿੱਚ ਅਸਮਰਥ ਨੇ?
92 MLA ਨੇ ਨਾ ਪੰਜਾਬ 'ਚ, ਨਹੀਂ 92 ਨਹੀਂ, ਕਿੰਨੇ, 117, 117 ਨੇ।
117
ਉਹ ਇਸ ਲਈ 117 ਵੰਡੀਆਂ ਹੋਈਆਂ ਨੇ ਵੀ ਤੂੰ ਆਪਣੇ ਏਰੀਆ ਦੇਖਣਾ, ਤੂੰ ਆਪਣਾ ਦੇਖਣਾ, ਤੂੰ ਆਪਣਾ ਦੇਖਣਾ, ਤੇ ਤੁਸੀਂ CM ਨੂੰ ਇਨਫੋਰਮ ਕਰਨਾ ਹੁੰਦਾ ਵੀ ਹਾਂ ਵੀ ਸਾਡਾ ਸਭ ਠੀਕ ਠਾਕ ਚੱਲਦਾ ਪਿਆ, ਹਨਾ। ਨਹੀਂ ਤਾਂ ਫਿਰ MLA ਕਿਉਂ ਚੁਣਨਗੇ, ਫਿਰ ਇਕੱਲਾ CM ਹੀ ਸਾਰਾ ਪੰਜਾਬ ਦੇਖਣਾ। ਮੈਂ ਇਹਦਾ ਬਲੇਮ CM ਤੱਕ ਨਹੀਂ ਲਾਉਂਦਾ ਹੈਗਾ। ਮੈਂ ਨਹੀਂ ਕਹਿੰਦਾ ਭਗਵੰਤ ਮਾਨ, ਜਿਹੜੇ ਸ਼੍ਰੀ ਭਗਵੰਤ ਮਾਨ ਨੇ, ਕਿਉਂਕਿ ਮੈਨੂੰ ਲੱਗਦਾ ਕਲਾਕਾਰ ਇੱਕ ਇਮੋਸ਼ਨਲ ਆਦਮੀ ਹੁੰਦਾ, ਠੀਕ ਹੈ। ਬਾਕੀ ਦੇਖੋ ਜੀ, ਪੋਲੀਟਿਕਸ ਤਾਂ ਉਹ ਕੁਰਸੀ ਆ ਵੀ ਉੱਥੇ ਤਾਂ ਵੱਡੇ ਵੱਡਿਆਂ ਦੇ ਇਮੋਸ਼ਨ ਖਤਮ ਹੋ ਜਾਂਦੇ ਨੇ। ਪਰ ਖੈਰ, ਜੋ ਉਹਨਾਂ ਦੇ ਬਿਆਨ ਜਾਂ ਵੀਡੀਓ ਦੇਖ ਕੇ ਲੱਗਦਾ, ਮੈਨੂੰ ਲੱਗਦਾ ਜਿਹੜਾ ਲੋਕਲ ਵਿਧਾਇਕ ਹੈ ਉਹਦਾ ਫਰਜ਼ ਹੈ, ਇਹ ਲੋਕਲ ਵਿਧਾਇਕ ਦਾ ਫੇਲਿਅਰ ਹੈ ਵੀ ਇੱਥੇ ਬਿਜਲੀ ਕੱਟੀ ਗਈ। ਕੌਣ ਇੱਥੇ ਲੋਕਲ ਵਿਧਾਇਕ?
ਇੱਥੋਂ ਮੰਤਰੀ ਹੈ ਜੀ ਅਨਮੋਲ ਗਗਨ ਮਾਨ।
ਹਾਂ, ਤਾਂ ਫਿਰ ਇਹ ਅਨਮੋਲ ਗਗਨ ਮਾਨ ਜੀ ਦਾ ਫਰਜ਼ ਬਣਦਾ ਸੀ, ਉਹ ਤਾਂ ਮੇਰੇ ਖਿਆਲ ਨਾਲ ਹੀ ਰਹਿੰਦੇ ਨੇ ਨਾ 2-3 ਕਿਲੋਮੀਟਰ ਤੇ, ਉਹਨਾਂ ਦਾ ਫਰਜ਼ ਬਣਦਾ ਵੀ ਆ ਕੇ ਇੱਥੇ ਦੇਖਣ ਵੀ ਕੀ ਹੋ ਰਿਹਾ।
ਹੋਰ ਜਿਹੜੇ ਬਾਲੀਵੁੱਡ ਦੇ ਜਾਂ ਹੋਰ ਐਕਟਰਸ ਨੇ, ਉਹਨਾਂ ਨਾਲ ਕੋਈ ਰਾਬਤਾ ਹੋਇਆ ਤੁਹਾਡਾ? ਉਹ ਆਉਣਗੇ ਇਹਨਾਂ ਦਾ ਸਮਰਥਨ ਵਾਸਤੇ?
ਯਾਰ ਦੇਖੋ, ਮੇਰਾ ਜਿੰਨਾ ਕੁ ਫਰਜ਼ ਹੈ ਮੈਂ ਨਿਭਾਈ ਜਾਂਦਾ, ਹਨਾ। ਬਾਕੀ ਜਦੋਂ ਮੈਂ ਵੀਡੀਓ ਪਾਉਂਦਾ ਪਹੁੰਚਦੀ ਤਾਂ ਸਾਰਿਆਂ ਤੱਕ ਹੈ। ਇਹ ਤਾਂ ਤੁਹਾਡਾ ਆਪਣਾ ਜ਼ਮੀਰ ਹੈ ਵੀ ਤੁਸੀਂ ਆਉਂਦੇ ਹੋ ਜਾਂ ਨਹੀਂ ਆਉਂਦੇ। ਮੈਂ ਉਹਦੇ 'ਚ ਉਹਨਾਂ ਕੁਝ ਨਹੀਂ ਕਰ ਸਕਦਾ।
ਆਪਣੇ ਤੁਸੀਂ ਵੇ ਦੇ ਨਾਲ, ਆਪਣੇ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਫੈਨਸ ਨੇ ਜਾਂ ਤੁਹਾਨੂੰ ਚਾਹਣ ਵਾਲੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਦੇਖੋ ਇਹੀ ਅਪੀਲ ਕਰਨਾ ਚਾਹੂੰਗਾ ਕਿ ਯਾਰ ਜਿਹੜਾ ਸਾਰੀਆਂ ਚੀਜ਼ਾਂ ਹਟਾ ਦਿਓ, ਵੋਟਾਂ ਹਟਾ ਦਿਓ, ਫਾਇਦੇ ਹਟਾ ਦਿਓ, ਲੋੜਾਂ ਹਟਾ ਦਿਓ, ਹੱਕ ਹਟਾ ਦਿਓ, ਇੱਕ ਇਨਸਾਨੀਅਤ ਦੇ ਨਾਤੇ ਇਸ ਚੀਜ਼ ਨੂੰ ਸਪੋਰਟ ਕਰੋ। ਜਿਹੜੇ ਮੇਰੇ ਐਕਟਰਸ ਵੀ ਨੇ ਇੰਡਸਟਰੀ, ਦੇਖੋ ਉਹਨਾਂ ਦਾ ਫਰਜ਼ ਨਹੀਂ ਹੈਗਾ ਯਾਰ।
ਆਪਾਂ ਐਵੇਂ ਉਹਨਾਂ ਨੂੰ ਹਰ ਗੱਲ ਜਿਹੜੀ ਆ ਉਹ ਬੰਦੂਕ ਜਿਹੀ ਜਿਹੜੀ ਘੁੰਮ
ਉਹਨਾਂ ਦਾ ਕਿਹਾ ਇੱਕ ਇੱਕ ਬੋਲ, ਇੱਕ ਇੱਕ ਬੋਲ।
ਗੱਲ ਪੂਰੀ ਹੋਣ ਦਿਓ। ਆਪਾਂ ਹਰ ਬੰਦੂਕ ਐਕਟਰਾਂ ਨੂੰ ਘੁੰਮ ਜਾਂਦੀ ਹੈ। ਐਕਟਰ ਆਪਣਾ ਐਂਟਰਟੇਨਮੈਂਟ ਕਰਦਾ, ਉਹਦੀ ਦੁਕਾਨ ਚੱਲਦੀ ਹੈ। ਇੱਥੇ 50 ਸ਼ੋਰੂਮ ਨੇ, ਉਹਨਾਂ ਦੀ ਵੀ ਦੁਕਾਨਾਂ ਚੱਲਦੀਆਂ ਨੇ, ਠੀਕ ਹੈ। ਸਾਰਿਆਂ ਦੇ ਫਰਜ਼ ਬਣਦਾ, ਇਕੱਲੇ ਐਕਟਰਾਂ ਦਾ ਨਹੀਂ ਬਣਦਾ ਹੁੰਦਾ, ਸਾਰਿਆਂ ਦਾ ਫਰਜ਼ ਬਣਦਾ। ਐਕਟਰ ਹੈ ਉਹ ਸੈਲੀਬ੍ਰਿਟੀ ਤਾਂ ਹਰ ਚੀਜ਼ ਆਪਾਂ ਵੀ ਇਹ ਇੱਥੇ ਨਹੀਂ ਆ।
ਯੂਥ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਹੈ ਸੁਣਦਾ ਹੈ, ਯੂਥ ਤੁਹਾਨੂੰ ਫੋਲੋ ਕਰਦਾ ਹੈ।
ਯੂਥ ਆਵੇ ਨਾ, ਲੋਕ ਆਉਣ ਨਾ ਯਾਰ, ਐਕਟਰ ਆਪੇ ਹੀ ਆ ਜਾਣਗੇ। ਦੇਖੋ, ਜਦੋਂ ਲੋਕ ਜਿਸ ਮੁੱਦੇ ਨਾਲ ਜੁੜਦੇ ਨੇ, ਸਾਰੇ ਹੀ ਪਹੁੰਚਦੇ ਨੇ। ਪੋਲੀਟੀਸ਼ੀਅਨ ਵੀ ਪਹੁੰਚ ਜਾਂਦਾ ਜਦੋਂ ਲੋਕ ਆ ਜਾਂਦੇ ਨੇ, ਪਤਾ ਆ ਵੀ ਅੱਗੇ ਵੋਟਾਂ ਆਉਣੀਆਂ ਨੇ, ਹਨਾ। ਜਿਹੜਾ ਇਸ ਡਿਪਾਰਟਮੈਂਟ ਦਾ ਹੈੱਡ ਹੈ, ਜਿਹੜਾ ਲੋਕਲ, ਮਤਲਬ ਆਹ ਮੈਂਟਲੀ ਇਲਨੈਸ, ਮੈਨੂੰ ਨਹੀਂ ਪਤਾ ਕਿਹਦੇ ਅੰਡਰ ਆਉਂਦਾ ਇਹ ਡਿਪਾਰਟਮੈਂਟ, ਕੋਈ ਤਾਂ ਆਈਐਸ ਹੋਊਗਾ ਨਾ।
ਹਰਭਜਨ ਸਿੰਘ ਈਟੀਓ ਮੰਤਰੀ ਨੇ।
ਈਟੀਓ ਮੰਤਰੀ, ਉਹ ਬਿਜਲੀ ਬੋਰਡ ਦੇ ਨੇ। ਇਹ ਜਿਹੜੇ ਮੈਂਟਲੀ ਇਲ ਲੋਕ ਨੇ, ਇਹਨਾਂ ਦਾ ਆਪਣਾ ਵੀ ਕੋਈ ਹੈਲਥ ਡਿਪਾਰਟਮੈਂਟ ਦਾ ਕੋਈ ਹੈੱਡ ਤਾਂ ਹੋਊਗਾ ਨਾ। ਉਹਦਾ ਫਰਜ਼ ਬਣਦਾ ਉਹ ਜਾ ਕੇ ਬਿਜਲੀ ਬੋਰਡ ਨੂੰ ਮਿਲੇ ਵੀ ਦੇਖ, ਉੱਥੇ ਤਾਂ ਆਲਰੇਡੀ ਚੰਗਾ ਕੰਮ ਚੱਲਦਾ ਯਾਰ, ਜਿੱਥੇ 3200 ਕਰੋੜ ਬਾਕੀ ਸਰਕਾਰੀ ਡਿਪਾਰਟਮੈਂਟਾਂ ਦਾ ਬਾਈ ਬਿੱਲ ਪੈਂਡਿੰਗ ਹੈ, ਇਹਦਾ ਤਾਂ ਅਸੀਂ ਮਾਫ ਕਰਾਂਗੇ। ਇਹ ਸਰਕਾਰ ਨੂੰ ਮੌਜੂਦਾ ਮੌਜੂਦਾ ਬਿੱਲ ਮਾਫ ਕਰਨ, ਪਾਸ ਕਰਨਾ ਚਾਹੀਦਾ ਵੀ ਇਹਨਾਂ ਦੇ ਬਿੱਲ ਜਿਹੜੇ ਐਨਜੀਓ ਚਲਾਉਂਦੇ ਨੇ ਲੋਕ, ਇਹਨਾਂ ਦੇ ਬਿੱਲ ਮਾਫ ਕਰਨ। ਇਹ ਸਰਕਾਰ ਦਾ ਫਰਜ਼ ਹੈ ਤੇ ਮੈਨੂੰ ਲੱਗਦਾ ਅੱਜ ਜਿਹੜੀ ਇਹ ਗੂੰਜ ਹੈ ਸਰਕਾਰ ਤੱਕ ਜ਼ਰੂਰ ਪਹੁੰਚੂਗੀ।
ਬਹੁਤ ਬਹੁਤ ਧੰਨਵਾਦ। ਸੋ ਰੱਬੀ ਕੰਦੋਲਾ ਹੁਣਾਂ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਇਹ ਜਾਣਕਾਰੀ ਦਿੱਤੀ ਹੈ ਕਿ ਅੱਜ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਸਮਰਥਨ ਦੇਖਣ ਨੂੰ ਮਿਲਿਆ ਹੈ, ਜਿਹੜੇ ਸਟਾਰਸ ਨੇ ਜਾਂ ਜਿਹੜੇ ਸਮਾਜ ਸੇਵੀ ਆਗੂ ਨੇ ਉਹ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ PRABH AASRA ਦੇ ਹੱਕ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਵਾਜ਼ ਬੁਲੰਦ ਕੀਤੀ ਗਈ ਹੈ ਤੇ ਇਹਨਾਂ ਨੂੰ ਯਕੀਨ ਹੈ ਕਿ ਇਸ ਦੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚੇਗੀ। ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, Daily India News, Kurali, Kharar.